ਹੈਲੋ ਜੀ, ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਮੈਚਿੰਗ ਸੂਟ ਦੀ ਕਟਾਈ ਕਿਵੇਂ ਕਰਨੀ ਆ। ਇਹ ਹੈ ਜੀ ਆਪਣੇ ਕੋਲੇ ਕਮੀਜ਼ ਦਾ ਕੱਪੜਾ, ਇਹ ਆਪਣੇ ਕੋਲੇ ਆ ਸਲਵਾਰ ਦਾ ਕੱਪੜਾ ਜੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਜੀ, ਵੀ ਆਪਾਂ ਕਮੀਜ਼ ਦਾ ਕੱਪੜਾ ਤੇ ਸਲਵਾਰ ਦਾ ਦੋਨੇ ਨਾਪ ਲੈਣੇ ਆ ਵੀ ਕਿੰਨਾ ਕਿੰਨਾ ਕੱਪੜਾ। ਹੁਣ ਆਪਾਂ ਇਹਨੂੰ ਖੋਲ ਲਾਂਗੇ ਇਸ ਤਰ੍ਹਾਂ, ਤੇ ਖੋਲ ਕੇ ਇਹ ਤੋਂ ਬਾਅਦ ਚ ਆਪਾਂ ਇਹਦਾ ਦੇਖਾਂਗੇ ਵੀ ਇਹਦੀ ਕਿੰਨੀ ਲੰਬਾਈ ਚ ਹੈ, ਕਿੰਨੇ ਮੀਟਰ ਚ ਹੈ ਇਹ ਕੱਪੜਾ। ਤੇ ਇਹ ਪੀਸ ਉਨਤਾਲੀ ਤੱਕ ਦਾ ਇੱਕ ਮੀਟਰ ਹੁੰਦਾ। ਜਿਨ੍ਹਾਂ ਨੂੰ ਨਹੀਂ ਆਉਂਦਾ ਜੀ, ਉਹਨਾਂ ਨੂੰ ਆਪਾਂ ਨਾਲ ਲੈ ਲੈ ਕੇ ਚੱਲਾਂਗੇ। ਚਾਲੀ ਤੋਂ ਇੱਕ ਘੱਟ ਹੁੰਦਾ ਜੀ ਉਨਤਾਲੀ ਤੱਕ ਦਾ। ਹੁਣ ਆਪਾਂ ਇੱਥੋਂ ਇਹਦੀ ਲੈਂਥ ਨਾਪਾਂਗੇ, ਇੱਥੇ ਤੱਕ ਇਹ ਉਨਤਾਲੀ ਹੋ ਗਿਆ। ਦੇਖੋ ਜੀ, ਆਹ ਚੀਜ਼ ਆ ਗਈ ਜੀ ਇੱਥੋਂ। ਅੱਗੇ ਆਪਾਂ ਬਚਦਾ ਕੱਪੜਾ ਆਹ ਦੇਖਾਂਗੇ ਵੀ ਕਿੰਨਾ ਪਿੱਛੇ ਬਚ ਗਿਆ। ਇਹ ਬਚ ਗਿਆ ਜੀ ਆਪਣੇ ਕੋਲੇ ਸਾਢੇ ਕੁ ਚੌਦਾਂ, ਤੇ ਇਹਦੇ ਵਿੱਚ ਸਾਢੇ ਚੌਦਾਂ ਤੇ ਦਸ ਉਹ ਪਾ ਕੇ ਜੀ ਉਣੰਜਾ, ਤੇ ਇਹ ਹੋ ਗਿਆ ਜੀ ਸਵਾ ਮੀਟਰ ਦਾ, ਸੌਰੀ ਸਵਾ ਦੋ ਮੀਟਰ ਨੂੰ, ਢਾਈ ਮੀਟਰ ਤੋਂ ਘੱਟ ਹੈ ਇਹ ਕੱਪੜਾ। ਸਵਾ ਦੋ ਮੀਟਰ ਚ ਆਪਾਂ ਕਮੀਜ਼ ਕੱਢਾਂਗੇ ਇਹਦੀ। ਤੇ ਹੁਣ ਆਪਾਂ ਕੀ ਦੱਸਣਾ ਤੁਹਾਨੂੰ ਮੇਜ਼ਰਮੈਂਟ ਸਭ ਤੋਂ ਪਹਿਲਾਂ। ਤੇ ਇਹ ਫਲਾਵਰ ਆਪਾਂ ਇਹ ਸਿੱਧੇ ਉੱਪਰ ਪਾਸੇ ਲੈ ਕੇ ਜਾਣੇ ਹੁੰਦੇ, ਜਿੱਧਰਲੇ ਪਾਸੇ ਆਪਾਂ ਮੋਢੇ ਦੀ ਕਟਾਈ ਕਰਦੇ ਹੁੰਦੇ ਆ। ਹੁਣ ਇਹਨਾਂ ਦਾ ਮੇਜ਼ਰਮੈਂਟ ਆ ਜੀ, ਛਾਤੀ ਇਹਨਾਂ ਦੀ ਆ ਜੀ ਉੱਨੀ ਤੇ ਕਮਰਾ ਸਾਢੇ ਸੋਲਾਂ, ਤੇ ਇਹ ਤੋਂ ਬਾਅਦ ਚ ਹਿੱਪ ਆ ਜੀ ਉਹ ਸਾਢੇ ਵੀਹ ਆ, ਘੇਰਾ ਵੀ ਸਾਢੇ ਵੀਹ ਆ ਜੀ। ਹੁਣ ਆਪਾਂ ਘੇਰਾ ਤੇ ਇਹਦਾ ਹਿੱਪ ਦਾ ਮੇਜ਼ਰਮੈਂਟ ਦੇਖਣਾ ਜੀ, ਉਹਦੇ ਵਿੱਚੋਂ ਕਿਹੜਾ ਵੱਧ ਆ। ਇਹਨਾਂ ਵਿੱਚ ਦੋਨੇ ਬਰਾਬਰ ਨੇ, ਉਹ ਜਿਹੜਾ ਵੱਧ ਹੁੰਦਾ ਉਹਦੇ ਮੇਜ਼ਰਮੈਂਟ ਦੇ ਹਿਸਾਬ ਨਾਲ ਆਪਾਂ ਚੌਕਾਂ ਦਾ ਕੱਪੜਾ ਲੈਣਾ ਹੁੰਦਾ ਜਦੋਂ ਆਪਾਂ ਚੌਕ ਫੋਲਡ ਕਰਨੇ ਹੁੰਦੇ ਆ। ਤੇ ਲੰਬਾਈ ਆ ਇਹਨਾਂ ਦੀ ਤਰਤਾਲੀ ਇੰਚ, ਤਰਤਾਲੀ ਦੇ ਵਿੱਚ ਆਪਾਂ ਚਾਰ ਇੰਚ ਐਕਸਟਰਾ ਲਵਾਂਗੇ ਤੇ ਆਪਣੇ ਕੋਲੇ ਬਣ ਜੂ ਜੀ ਉਹ ਸੰਤਾਲੀ ਇੰਚ। ਪਹਿਲਾਂ ਆਪਾਂ ਸੰਤਾਲੀ ਇੰਚ ਦੀ ਲੈਂਥ ਨਾਪੀਏ ਜੀ। ਇੱਦਾਂ ਤੁਸੀਂ ਕੱਪੜਾ ਇੱਦਾਂ ਵਸਾ ਲੈਣਾ। ਇਹ ਕੱਪੜਾ ਆਪਣੇ ਕੋਲੇ ਪ੍ਰੋਪਰ ਹੈਗਾ ਜੀ, ਤੁਹਾਨੂੰ ਆਪਾਂ ਦੱਸਦੇ ਆ। ਕਾਣ ਕੱਢ ਕੇ ਜੀ ਤਰਵੰਜਾ ਇੰਚ ਰਹਿ ਜੂਗਾ। ਹਾਂ, ਤਰਵੰਜਾ ਇੰਚ ਦਾ ਹੀ ਆਪਣੇ ਕੋਲੇ ਕੱਪੜਾ। ਇਹਦੇ ਵਿੱਚੋਂ ਆਪਾਂ ਨੂੰ ਚਾਹੀਦਾ ਜੀ ਸੰਤਾਲੀ। ਇਧਰਲਾ ਬੰਦ ਪੀਸ ਆਪਾਂ ਛੱਡ ਲਾਂਗੇ, ਇਧਰਲੇ ਪਾਸੋਂ ਆਪਾਂ ਲਾ ਕੇ ਲਿਆਵਾਂਗੇ ਜੀ। ਤੇ ਪਹਿਲਾਂ ਇਹਦੀ ਆਪਾਂ ਸਕੇਲ ਪਾ ਕੇ ਕਾਣ ਨੂੰ ਸੈੱਟ ਕਰ ਦਾਂਗੇ। ਨਿਸ਼ਾਨੀ ਬਣਾ ਲਓ ਥੋੜਾ ਥੋੜਾ, ਹਲਕਾ ਹਲਕਾ ਕਾਣਾ ਨਾ ਜਿਹੜਾ ਉਹਦਾ ਆਪਾਂ ਏਦਾਂ ਐ ਸਕੇਲ ਪਾ ਲਓ ਜੀ। ਆਹ ਇੱਕ ਲਾਈਨ ਡਰਾ ਕਰ ਦਿਓ। ਤੇ ਇਹ ਨਾਪ ਲਈ ਆਪਾਂ।
ਹੁਣ ਆਪਣੇ ਕੋਲ ਆ ਹਿੱਪ ਤੇ ਘੇਰਾ ਸਾਢੇ ਵੀਹ ਵੀਹ ਵਾਂਗੂ, ਤੇ ਸਾਢੇ ਵੀਹ ਚ ਆਪਾਂ ਤਿੰਨ ਪਲੱਸ ਕਰੇ ਜੀ। ਦੇਖੋ, ਆਪਣੇ ਕੋਲੇ ਆ ਹੋ ਗਿਆ ਜੀ ਸਾਢੇ ਵੀਹ ਚ ਤਿੰਨ ਪਲੱਸ ਕਰੇ, ਇੱਕ ਦੋ ਤਿੰਨ, ਸਾਢੇ ਤੇਈ। ਸਾਢੇ ਤੇਈ ਦਾ ਵੀ ਭਾਵੇਂ ਤੁਸੀਂ ਚੌਵੀ ਵੀ ਲਾ ਲਓ, ਜਦੋਂ ਆਪਾਂ ਮੇਜ਼ਰਮੈਂਟ ਕਰਦੇ ਹਾਂ ਕੋਈ ਮਾੜਾ ਮੋਟਾ ਕਾਨ ਕੂਨ ਨਿਕਲ ਜਾਂਦਾ ਜੀ ਇਹਦਾ। ਸਾਢੇ ਤੇਈ ਰੱਖਣਾ, ਸਾਢੇ ਤੇਈ ਵੀ ਰੱਖ ਸਕਦੇ ਹੋ, ਪਰ ਕੱਪੜੇ ਨੂੰ ਪ੍ਰੈਸ ਜ਼ਰੂਰ ਮਾਰ ਲਿਆ ਕਰੋ। ਮੈਂ ਇੱਥੋਂ ਕੱਪੜੇ ਤੋਂ ਥੋੜੀ ਜਿਹੀ ਕਾਹਲੀ ਹੋ ਗਈ, ਵੱਜੀ ਨਹੀਂ ਪ੍ਰੈਸ। ਇੱਦਾਂ ਇੱਦਾਂ ਸਾਰੇ ਨਿਸ਼ਾਨੀਆਂ ਲਾ ਲਾਂਗੇ ਹੁਣ ਆਪਾਂ। ਆਹ ਦੇਖੋ, ਹੁਣ ਆਪਾਂ ਜਿਹੜਾ ਇਧਰੋਂ ਬੰਦ ਪੀਸ ਬੰਨਿਓ ਆਪਾਂ ਛੱਡਣਾ ਕੱਪੜਾ, ਉਹ ਆਪਾਂ ਆਹ ਜਿਹੜੀ ਆਪਾਂ ਲਾਈਨ ਮਾਰਕਰ ਮਾਰਿਆ ਹੁਣ ਉੱਥੋਂ ਲੈ ਕੇ ਛੱਡਾਂਗੇ ਜੀ। ਇਹ ਆਪਾਂ ਨੂੰ ਚਾਹੀਦਾ ਸੀ ਸੰਤਾਲੀ ਜੀ। ਹੁਣ ਹੁਣ ਆਪਾਂ ਇੱਥੇ ਸੰਤਾਲੀ ਤੇ ਤੁਹਾਨੂੰ ਲਾਈਨਾਂ ਦਿਸਦੀਆਂ ਨੇ ਮਾਰਕਰ ਤੇ, ਆਪਾਂ ਥੋੜਾ ਜਿਹਾ ਉਧਰਲੇ ਪਾਸੇ ਡਰ ਕਰਕੇ ਇਹ ਫਲਾਵਰ ਵਾਲੇ ਪਾਸੇ ਤੁਹਾਨੂੰ ਮੈਂ ਥੋੜਾ ਜਿਹਾ ਤਾਂ ਦੱਸਤਾ, ਆਪਾਂ ਪਈ ਸੀ ਸਿੱਧੀ ਮਿੰਤੀ ਦੀ ਵੀ ਆਪਾਂ ਤੁਹਾਨੂੰ ਮਿੰਤੀ ਕਰਕੇ ਦੱਸਾਂਗੇ। ਇੱਥੋਂ ਆਪਾਂ ਫੇਰ ਦੇਖਣਾ ਜੀ ਇਹ ਸੰਤਾਲੀ ਇੰਚ ਦੀ ਕਮੀਜ਼। ਇਹ ਹੁਣ ਆਪਾਂ ਜਿੱਥੇ ਜਿੱਥੇ ਆਪਣੀ ਮੇਜ਼ਰਮੈਂਟ ਆਇਆ ਉੱਥੋਂ ਉੱਥੋਂ ਆਪਾਂ ਕਟਾਈ ਕਰ ਦਿਆਂਗੇ। ਇਹਦੇ ਨਾਲ ਆਪਾਂ ਲਾਈਨ ਸਿੱਧੀ ਕਰ ਲੈਣੇ ਆ, ਥੋੜਾ ਜਿਹਾ ਹਲਕਾ ਜਿਹਾ ਕਾਣ ਲੱਗਦਾ ਕਮੀਜ਼ 'ਚ, ਆਪਾਂ ਇਹਦੀ ਸੇਧ ਲੈ ਲੈਣੇ ਆ। ਜਦੋਂ ਆਪਾਂ ਬਰਾਬਰ ਐ ਕਰਕੇ ਫੋਲਡ ਕਰਕੇ ਧਰਾਂਗੇ ਉਦੋਂ ਆਪਾਂ ਸਾਰਾ ਕਾਣ ਇਹਦਾ ਕੱਢ ਦਿਆਂਗੇ। ਵੀਡੀਓ ਨੂੰ ਸਕਿਪ ਨਾ ਕਰਿਓ, ਤੁਹਾਨੂੰ ਨਿੱਕੀਆਂ ਨਿੱਕੀਆਂ ਚੀਜ਼ਾਂ ਸਭ ਸਿੱਖਣ ਨੂੰ ਮਿਲਣਗੀਆਂ। ਇਹ ਮੈਚਿੰਗ ਵਾਲੇ ਸੂਟ ਵਿੱਚੋਂ ਆਪਾਂ ਤੁਹਾਨੂੰ ਦੱਸਾਂਗੇ ਬਾਜੂ ਕਿੱਧਰਲੇ ਪਾਸੋਂ ਨਿਕਲਣਗੀਆਂ, ਕਿਵੇਂ ਨਿਕਲਣਗੀਆਂ ਤੇ ਕਮੀਜ਼ ਦੀ ਲੈਂਥ ਕਿੱਧਰਲੇ ਪਾਸੋਂ। ਇਹ ਸਾਰੀਆਂ ਛੋਟੇ ਛੋਟੇ ਪੁਆਇੰਟ ਸਕਿਪ ਨਾ ਕਰਿਆ ਕਰੋ, ਨਹੀਂ ਤੁਹਾਡਾ ਸੂਟ ਗਲਤ ਕੱਟਿਆ ਜਾਊਗਾ। ਇਹ ਚੀਜ਼ਾਂ ਦੇਖ ਦੇਖ ਕੇ ਫੋਲੋ ਕਰਿਆ ਕਰੋ ਤੇ ਐਦਾਂ ਸੂਟ ਕੱਟਿਆ ਕਰੋ। ਹੁਣ ਆਪਾਂ ਆਹ ਇਕੱਠਾ ਪੀਸ ਲਾ ਲੈਣਾ ਕੇਰਾਂ ਤੇ ਇਹ ਤੋਂ ਬਾਅਦ ਚ ਆਪਾਂ ਤੁਹਾਨੂੰ ਦੱਸਦੇ ਆ ਜੀ। ਆਪਾਂ ਇਹ ਲਾ ਲਈ ਜੀ, ਕੱਟ ਲਈ। ਤੇ ਹੁਣ ਤੁਸੀਂ ਕੀ ਕਰਨਾ ਜੀ, ਇਹਦਾ ਪੀਸ ਦੇ ਆਪਾਂ ਫਲਾਵਰ ਦੇਖਣੇ ਆ ਜੀ ਕਿੱਧਰ ਨੂੰ ਜਾਂਦੇ ਨੇਗੇ। ਦੇਖੋ ਜੀ, ਆਹ ਉੱਪਰ ਨੂੰ ਹੈ ਆਹ ਚੀਜ਼ਾਂ ਤੇ ਇੱਧਰ ਆਪਾਂ ਰੱਖਾਂਗੇ ਜੀ ਇਹਨੂੰ। ਇਧਰੋਂ ਪਹਿਲਾਂ ਤੁਸੀਂ ਖੋਲ ਲਓ, ਚਾਹੇ ਇਹਨੂੰ ਥੋੜਾ ਜਿਹਾ ਉਹ ਕਰ ਲਓ। ਆਹ ਲਾਹੀ ਦਿੰਨੇ ਆ ਜੀ ਆਪਾਂ ਇਹਨਾਂ ਪੀਸ, ਥੋੜਾ ਜਿਹਾ ਵੱਧ ਰੱਖ ਲਓ, ਕਿਉਂਕਿ ਆਪਾਂ ਜਦੋਂ ਫੋਲਡ ਕਰਾਂਗੇ ਇਹਦੇ ਕਾਨ ਕੂਨ ਸੈੱਟ ਕਰ ਦਿਆਂਗੇ।
ਜੇ ਆਪਣੇ ਕੋਲ ਵੱਧ ਹੁੰਦਾ ਤਾਂ ਆਪਾਂ ਜ਼ਰੂਰ ਵੱਧ ਲਾ ਲਿਆ ਕਰੋ ਥੋੜਾ ਥੋੜਾ, ਅੱਧੇ ਇੰਚ ਨਾਲ ਇੰਚ ਨਾਲ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਇੱਧਰ ਆਪਣਾ ਕਾਣ ਨਹੀਂ ਬਣੂ ਉਦੋਂ ਜੀ। ਹੁਣ ਇਹਨੂੰ ਤੁਸੀਂ ਆਪਾਂ ਇੱਦਾਂ ਰੱਖਾਂਗੇ, ਇਹਦੇ ਫਲਾਵਰਾਂ ਦੇ ਫੇਸ ਇੱਧਰ ਨੂੰ ਨੇ। ਆਪਾਂ ਜਿੱਧਰੋਂ ਮੋਢੇ ਦੀ ਕਟਾਈ ਪਾਉਣੀ ਆ, ਉਧਰ ਆਪਾਂ ਫਲਾਵਰਾਂ ਦੇ ਫੁੱਲ ਉੱਪਰ ਨੂੰ ਲੈ ਕੇ ਜਾਣੇ ਹੁੰਦੇ ਆ। ਆਹ ਦੇਖੋ ਜੀ, ਆਹ ਜਿਹੜੀ ਆਹ ਬਣ ਗਈ ਨਾ ਵੱਧ ਘੱਟ ਤੁਹਾਨੂੰ ਦੱਸਦੇ ਆ, ਇਹ ਹੁਣ ਆਪਾਂ ਸੈੱਟ ਕਰ ਦਿਆਂਗੇ। ਆਹ ਦੇਖੋ, ਇਸੇ ਲਈ ਮੈਂ ਥੋੜਾ ਥੋੜਾ ਵੱਧ ਉਤਾਰਿਆ ਸੀਗਾ। ਇਹ ਤੁਸੀਂ ਕਾਨ ਨਾ, ਮੈਂ ਤੁਹਾਨੂੰ ਵੀਡੀਓ ਬਣਾਉਂਦੀ ਮਾਰੀ ਛੇਤੀ ਛੇਤੀ ਉਹ ਕਰਨ ਲੱਗ ਗਈ, ਦੱਸਣ ਲੱਗ ਗਈ। ਕਾਨ ਪਹਿਲਾਂ ਸੈੱਟ ਕਰ ਲਿਆ ਕਰੋ। ਕਾਨ ਦੀ ਮੈਂ ਪਿਛਲੀਆਂ ਵੀਡੀਓ 'ਚ ਵੀ ਦੱਸਿਆ ਹੋਇਆ ਕਾਨ ਆਪਾਂ ਕਿੱਦਾਂ ਕੱਢ ਲੈਣਾ। ਜਮਾ ਵਧੀਆ ਵੀਡੀਓ ਤੁਹਾਨੂੰ ਮੈਂ ਬਣਾ ਕੇ ਦਊਂਗੀ ਇੱਕ, ਵੀ ਕਿੱਦਾਂ ਕਿਵੇਂ ਕਰਕੇ ਕਾਨ ਨਿਕਲ ਜਾਂਦਾ। ਜੇ ਤਾਂ ਉਂਝ ਪਿਆ ਹੁੰਦਾ ਉਹ ਤਾਂ ਨਿਕਲ ਜਾਂਦਾ ਜੀ, ਜੇ ਹੁਣ ਬੁਣਤੀ 'ਚ ਜਾਂ ਧੁਰ ਤੋਂ ਹੀ ਕੱਪੜੇ 'ਚ ਆਇਆ ਹੁੰਦਾ ਉਹ ਆਪਾਂ ਨੂੰ ਕੱਢਣਾ ਔਖਾ ਹੋ ਜਾਂਦਾ ਗਾ। ਜਿਹੜਾ ਕੱਟਣ ਕੁੱਟਣ ਵੇਲੇ ਪਿਆ ਹੁੰਦਾ ਉਹ ਆਪਾਂ ਕੱਢ ਸਕਦੇ ਹਾਂ, ਉਹ ਆਪਾਂ ਉਦੋਂ ਕਟਾਈ ਵੇਲੇ ਸੈਟਿੰਗ ਕਰ ਲਾਂਗੇ। ਇਸ ਤਰ੍ਹਾਂ ਹੀ ਆਪਾਂ ਦੂਸਰੇ ਪੀਸ ਦਾ ਕਰ ਲਾਂਗੇ। ਇਹ ਆਪਾਂ ਕਰ ਲਿਆ ਜੀ ਇੱਦਾਂ ਡਬਲ ਫੋਲਡ ਕਰ ਕਰ ਕੱਪੜਾ ਧਰ ਲਿਆ, ਆਹ ਪਿਛਲਾ ਪੀਸ ਕਰ ਲਿਆ, ਆਹ ਅੱਗੇ ਵਾਲਾ ਪੀਸ ਡਬਲ ਫੋਲਡ ਕਰਕੇ ਮੈਂ ਬੰਦ ਸਾਈਡ ਇੱਧਰ ਨੂੰ ਕਰਤੀ, ਓਪਨ ਸਾਈਡ ਆਪਣੇ ਵੱਲ ਕਰ ਲਈ ਜੀ। ਤੇ ਜਿਹੜਾ ਹੇਠਾਂ ਵਾਲਾ ਕੱਪੜਾ ਦਾ ਬੈਕ ਫਰੰਟ ਆ ਜੀ, ਬੈਕ ਪੀਸ ਆ ਜੀ, ਅੱਗੇ ਵਾਲਾ ਫਰੰਟ ਇਹ ਉੱਪਰਲਾ ਹੋ ਗਿਆ, ਇਹਦੇ ਆਪਾਂ ਅੱਧਾ ਇੰਚ ਵਧਾ ਕੇ ਰੱਖ ਲਿਆ, ਆਹ ਅੱਧਾ ਇੰਚ ਘਟਾ ਕੇ ਰੱਖਿਆ। ਤੇ ਬਾਕੀ ਤੁਸੀਂ ਇਹ ਦੇਖ ਲੈਣਾ ਕਾਨ ਵਿੱਚ ਨਾ ਆਹ ਵਿਚਾਲੇ ਆਪਣਾ ਬਲ ਨਾ ਆਵੇ, ਸਿੱਧੀ ਲਾਈਨ ਜਾਂਦੀ ਹੈ ਜੀ। ਦੇਖੋ ਆਪਾਂ ਸਾਰਾ ਕਾਨ ਇਹਦਾ ਸੈੱਟ ਕਰਤਾ, ਜਿਹੜੀ ਆਹ ਵੱਧ ਘੱਟ ਹੋਊ ਜਦੋਂ ਆਪਾਂ ਕੱਟ ਨਾਲ ਉਦੋਂ ਕੱਟਾਂਗੇ ਉਦੋਂ ਕੱਢ ਦਿਆਂਗੇ। ਤੇ ਇੱਧਰੋਂ ਆਪਾਂ ਸਿੱਧਾ ਕਰ ਲਿਆ ਜਮਾਂ। ਆਹ ਜਿਹੜੀ ਵਿਚਾਲੇ ਵਾਲੀ ਕਲੀਰ ਆਉਂਦੀ ਆ ਆਪਣੀ ਕਲੀਰੀ ਆਉਂਦੀ ਆ, ਇਹ 'ਚ ਆਪਣਾ ਕੋਈ ਬਲ ਨਹੀਂ ਬਣਦਾ। ਦੇਖ ਲਓ ਖਿੱਚ ਕੇ ਭਾਵੇਂ ਦੋਨੇ ਪੀਸ ਨੂੰ ਐਂ ਕਰੋ। ਚਲੋ ਜੀ ਅੱਗੇ ਆਪਾਂ ਤੁਹਾਨੂੰ ਦਿਖਾ ਹੁਣ ਇਹਦੋਂ ਬਾਅਦ ਚ ਆਪਾਂ ਤੁਹਾਨੂੰ ਦੱਸਾਂਗੇ ਬਾਜੂ ਕਿਹੜੇ ਕੱਪੜੇ ਚੋਂ ਕੱਢਣੀ ਆ ਤੇ ਕਿਵੇਂ ਕੱਢਣੀਆਂ ਨੇਗੀਆਂ, ਉਹ ਸਾਰਾ ਕੁਛ। ਹੁਣ ਪਹਿਲਾਂ ਸਭ ਤੋਂ ਪਹਿਲਾਂ ਕੀ ਕਰਾਂਗੇ ਜੀ, ਆਪਾਂ ਇਹਨਾਂ ਦਾ ਤੀਰਾ ਜੀ ਸਾਢੇ ਛੇ ਲਵਾਂਗੇ ਉਰੋਂ, ਆਪਾਂ ਸਾਢੇ ਛੇ ਤੀਰਾ ਲਵਾਂਗੇ। ਅੱਗੇ ਨੀਚੇ ਆਪਾਂ ਉਰੇ ਪੌਣੇ ਸੱਤ ਦੀ ਕਟਾਈ ਕਰਾਂਗੇ, ਪੌਣੇ ਸੱਤ। ਹੁਣ ਤੁਸੀਂ ਸਾਢੇ ਛੇ ਉਰੋਂ ਦੇਖਣਾ ਜੀ। ਆ ਜੀ ਹੁਣ ਇਹ ਲਾਈਨ ਨੂੰ ਐਦਾਂ ਮੈਚ ਕਰ ਦੇਣਾ। ਇਹ ਆਪਾਂ ਇਹ ਪੌਣੇ ਸੱਤ ਤੱਕ ਚਾਹੀਦਾ ਆਪਾਂ ਨੂੰ, ਇੱਥੇ ਤੱਕ ਆਪਾਂ ਲਾਈਨ ਨੂੰ ਮਿਲਾ ਦਿਆਂਗੇ ਇਹਦੇ ਨਾਲ। ਤੇ ਅੱਗੇ ਆਪਾਂ ਇੱਧਰ ਲਵਾਂਗੇ ਜੀ ਇਹਨਾਂ ਦੀ ਸੱਤ ਹੀ ਸੀ ਉੱਨੀ ਇੰਚ।
ਇੱਥੇ ਆਪਾਂ ਸਾਢੇ ਨੌ ਤੇ ਨਿਸ਼ਾਨੀ ਬਣਾ ਲਾਂਗੇ। ਹੁਣ ਅੱਗੇ ਆਪਾਂ ਇਹਨਾਂ ਦੀ ਸਾਰੀ ਲੈਂਥ ਲਾ ਕੇ ਆਵਾਂਗੇ। ਲੈਂਥ ਕਿੰਨੀ ਹੈ ਇਹਨਾਂ ਦੀ ਪੂਰੀ ਪ੍ਰੋਪਰ, ਉਹ ਆਪਾਂ ਕਰਨੀ ਹੈ ਜੀ। ਇਹਨੇ ਕਸਟਮਰ ਨੇ ਕਿਹਾ ਤਰਤਾਲੀ, ਸਾਢੇ ਤਰਤਾਲੀ ਇਹ ਰੱਖਣੀ ਹੈ ਤੇ ਅੱਧਾ ਇੰਚ ਹਾਫ ਆਪਾਂ ਨੂੰ ਇਹਦੇ ਵਿੱਚ ਆ ਜਾਊਗਾ ਸਿਲਾਈ ਦੇ ਵਿੱਚ। ਅੱਗੇ ਆਪਾਂ ਪਿਸਦੇ ਬਚਦਾ ਕੱਪੜਾ ਆਪਣੇ ਕੋਲੇ ਸਵਾ ਦੋ ਦੋ ਇੰਚ ਦਾ ਆਪਾਂ ਲੈ ਲਾਂਗੇ। ਕੁਛ ਇਹਦਾ ਕਾਨ 'ਚ ਸੈੱਟ ਹੋ ਗਿਆ ਤੇ ਕੁਝ ਆਪਾਂ ਰੱਖਿਆ ਤਾਂ ਚਾਰ ਇੰਚ ਤੋਂ ਵੱਧ ਸੀਗਾ ਜੀ, ਕਾਨ ਕਰਕੇ ਇਹਦਾ ਕੱਪੜਾ ਵੱਧ ਨਿਕਲ ਗਿਆ ਜੀ। ਜੇ ਕੱਪੜੇ ਨੂੰ ਪਹਿਲਾਂ ਹੀ ਕਾਨ ਕੱਢ ਲਓ ਜੀ, ਫਿਰ ਆਪਾਂ ਨੂੰ ਇਹ ਉਹ ਨਾ ਹੋਵੇ, ਪ੍ਰੋਬਲਮ ਨਾ ਹੋਵੇ। ਤੁਸੀਂ ਪਹਿਲਾਂ ਹੀ ਕਾਨ ਨੂੰ ਸੈੱਟ ਕਰ ਦੇਣਾ। ਲਓ ਜੀ, ਇੱਥੇ ਇਹ ਲਾਈਨ ਹੋ ਗਈ। ਅੱਗੇ ਜਿਹੜੀ ਆਪਾਂ ਹਾਂ ਆਹ ਲਾਵਾਂਗੇ ਇਹਨਾਂ ਦੇ ਆਪਾਂ, ਇਹ ਥੋੜ੍ਹੇ ਜਿਹਾ ਚਾਕ ਉੱਚੇ ਪਾਉਂਦੇ ਨੇ, ਆਪਾਂ ਪਾਉਣੇ ਜੀ ਨੀਵੇਂ। ਇਹਨਾਂ ਦੇ ਆਪਾਂ ਲਾਵਾਂਗੇ ਇੱਕ ਇੱਕ ਤੱਕ ਜੀ। ਅੱਗੇ ਤੁਹਾਨੂੰ ਇਹਨਾਂ ਦੀ ਜਿਹੜੀ ਪਲੇਟ ਦਾ ਨਿਸ਼ਾਨ ਕਮਰ ਦਾ ਲਾਵਾਂਗੇ, ਉਹ ਲਾਵਾਂਗੇ ਆਪਾਂ ਚੌਦਾਂ, ਸਵਾ ਕੁ ਚੌਦਾਂ ਤੇ ਜੀ। ਤੇ ਅੱਗੇ ਜਿਹੜਾ ਇਹਨਾਂ ਦਾ ਆਹ ਵਾਲਾ ਹਿੱਸੇ ਤੇ ਇੱਥੇ ਲਵਾਂਗੇ, ਇਹ ਇਹ ਲਵਾਂਗੇ ਆਪਾਂ ਢਾਈ ਇੰਚ ਤੇ ਜੀ। ਇਹ ਤਿੰਨ ਚਾਰੇ ਲਾਈਨਾਂ ਨੂੰ ਆਪਾਂ ਸਿੱਧੀਆਂ ਕਰ ਦਿਆਂਗੇ ਇੱਦਾਂ। ਤੁਸੀਂ ਇਧਰੋਂ ਵੀ, ਜਿਹਨੂੰ ਨਹੀਂ ਵੀ ਪਤਾ ਲੱਗਦਾ, ਇਧਰੋਂ ਵੀ ਚੌਦਾਂ ਪਾ ਕੇ ਦੇਖ ਲਓ ਇੱਥੋਂ ਵੀ ਕਿੱਥੇ ਆਉਂਦੀ ਹੈ ਆਪਣੇ ਕੋਲੇ। ਆਹ ਆਪਾਂ ਇੱਥੋਂ ਲੈ ਕੇ ਢਾਈ ਇੰਚ ਕਰ ਸਕਦੇ ਆ ਤੇ ਇਧਰੋਂ ਵੀ ਚੌਦਾਂ ਪਾ ਲਿਓ। ਤੁਹਾਨੂੰ ਜਿਹੜੀਆਂ ਸਕੇਲ ਸਵਾ ਚੌਦਾਂ, ਤੁਹਾਡਾ ਸਕੇਲ ਜਮਾਂ ਸਿੱਧਾ ਹੋ ਜੇ। ਇੱਥੋਂ ਆਪਾਂ ਪਾ ਸਕਦੇ ਹਾਂ ਇੱਕੀ। ਇਹ ਸਾਰੀਆਂ ਆਪਾਂ ਲਾਈਨਾਂ ਪ੍ਰੋਪਰ ਸਿੱਧੀਆਂ ਕਰ ਦਿਆਂਗੇ। ਵੀਰੇ, ਵੀਡੀਓ ਤਾਂ ਜਮੀ ਸਕਿਪ ਨਾ ਕਰਿਆ ਕਰੋ, ਨਿੱਕੇ ਨਿੱਕੇ ਪੁਆਇੰਟ ਹੁੰਦੇ ਆ। ਆਪਾਂ ਨੂੰ ਵੀ ਹੁੰਦਾ ਵੀ ਤੁਹਾਡੇ ਸੂਟ ਬਿਲਕੁਲ ਸਹੀ ਬਣਨ, ਤੁਸੀਂ ਇੱਦਾਂ ਸਿੱਖੋ ਤੇ ਆਪਣਾ ਸੂਟ ਆਪ ਘਰੇ ਤਿਆਰ ਕਰ ਲਓ। ਆਪਾਂ ਤੁਹਾਡੇ ਵਾਸਤੇ ਇਹ ਵੀਡੀਓ ਬਣਾਉਣੇ ਆ। ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਆ, ਪਲੀਜ਼ ਲਾਈਕ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ। ਕਈ ਵਾਰ ਕੋਈ ਨਹੀਂ ਸਮਝ ਆਉਂਦੀ ਹੁੰਦੀ ਜਾਂ ਵਧੀਆ ਲੱਗਦੀ ਹੁੰਦੀ ਆ, ਤਾਂ ਵੀ ਸਾਨੂੰ ਵੀ ਉਹ ਹੁੰਦਾ, ਹੌਸਲਾ ਜਿਹਾ ਵੱਧਦਾ ਜੀ, ਤਾਂ ਵੀਡੀਓ ਬਣਾਉਣ ਨੂੰ ਅੱਗੇ ਵੀ ਜੀ ਕਰਦਾ। ਤੇ ਤੁਸੀਂ ਇਹ ਚੀਜ਼ਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਹੁਣ ਆਪਾਂ ਕੀ ਕਰਨਾ, ਥੋ ਅੱਧੇ ਇੰਚ ਤੋਂ ਇੰਨਾ ਥੋੜ੍ਹਾ ਜਿਹਾ ਕੱਟ ਇੱਧਰੋਂ ਆਪਾਂ ਨਿਸ਼ਾਨੀ ਇੱਥੇ ਲੈ ਲੈਣੀ ਆ, ਇੱਧਰਲੇ ਅੰਦਰਲੇ ਪਾਸੇ, ਜਿੱਧਰਲੇ ਪਾਸੇ ਆਪਾਂ ਗਲਾ ਬਣਾਉਂਦੇ ਹੁੰਦੇ ਆ। ਹੁਣ ਇਹਨੂੰ ਇਹਦੇ ਨਾਲ ਮੈਚ ਕਰ ਦੇਣਾ ਉਰੇ। ਹੁਣ ਆਪਾਂ ਇੱਥੋਂ ਇੱਕ ਪੌਣੇ ਕੁ ਇੰਚ ਦੇ ਇੱਥੇ ਇੱਕ ਇੱਕ ਇੰਚ ਤੋਂ ਘੱਟ ਲੈ ਲਓ ਤੇ ਇੱਥੋਂ ਆਪਾਂ ਇਹਦੇ ਐਂ ਜੀ ਗੁਲਾਈ ਪਾ ਦਿਆਂਗੇ ਆਹ ਚੀਜ਼। ਹੁਣ ਅੱਗੇ ਨੂੰ ਆਪਾਂ ਲੈਣਾ ਦੋ ਇੰਚ।
ਇਹ ਇੱਥੋਂ ਤੁਸੀਂ ਇੱਦਾਂ ਐਂ ਗਲਾਈ ਪਾ ਦਿਓ। ਆਹ ਤੁਹਾਡੀ ਇਹਦੀ ਕਾਟ ਬਣੂਗੀ। ਤੇ ਹੁਣ ਆਪਾਂ ਤੁਹਾਨੂੰ ਪਲੇਟਾਂ ਦੇ ਨਿਸ਼ਾਨ ਦੱਸਦੇ ਹਾਂ। ਪਲੇਟ ਇਹਨਾਂ ਦੀ ਪਾਵਾਂਗੇ ਆਪਾਂ ਸਾਢੇ ਗਿਆਰਾਂ ਇੰਚ ਤੇ, ਇੱਥੋਂ ਲਵਾਂਗੇ ਆਪਾਂ ਸਾਢੇ ਤਿੰਨ ਇੰਚ। ਪਲੇਟ ਲੰਬਾਈ ਲਵਾਂਗੇ ਆਪਾਂ ਸੱਤ ਇੰਚ, ਸਾਢੇ ਤਿੰਨ ਫੇਰ ਲੈਣਾ। ਹੁਣ ਤੁਸੀਂ ਜਿਹੜੀ ਆ ਕਮਰ ਸੀ ਇਹਦੀ ਸੇਧ ਤੋਂ ਆਪਾਂ ਪਲੇਟ ਚੱਕਾਂਗੇ ਇਹਨਾਂ ਦੀ। ਦੇਖੋ ਸਾਢੇ ਸੱਤ ਆ ਗਏ ਇਹ। ਇੱਥੋਂ ਆਪਾਂ ਦੋ ਇੰਚ ਦਾ ਅੱਧਾ ਇੰਚ ਇੱਧਰ ਨੂੰ ਨੀਚੇ, ਇੱਥੋਂ ਆਪਾਂ ਫੇਰ ਦੇਖ ਲੈਣਾ ਵੀ ਦੋ ਇੰਚ ਹੈਗੀ ਆ ਪਲੇਟ। ਦੋ ਦੋ ਪੌਣੇ ਦੋ ਦਾ ਭਾਵੇਂ ਹੋ ਜੇ, ਹਾਂ ਪੌਣੇ ਦੋ ਦੋ ਦਾ ਕਰ ਦਿਓ, ਚਾਹੇ ਵਧੀਆ ਫਿਟਿੰਗ ਆਉਂਦੀ ਆ, ਚਾਹੇ ਦੋ ਰੱਖ ਲਓ, ਪਰ ਬਰਾਬਰ ਹੋਵੇ ਇੱਧਰੋਂ ਵੀ ਇੱਧਰੋਂ ਵੀ। ਤੁਹਾਨੂੰ ਸੌਖੇ ਜਿਹੇ ਤਰੀਕੇ ਨਾਲ ਪਲੇਟਾਂ ਦੱਸਦੇ ਆ, ਸਾਰਾ ਕੁਝ ਤੁਹਾਡੀ ਵਧੀਆ ਪੂਰੀ ਵਧੀਆ ਫਿਟਿੰਗ ਬਣੂ। ਹੁਣ ਤੁਸੀਂ ਆਹ ਚੀਜ਼ ਨੂੰ ਇਹਨੂੰ ਮੈਚ ਕਰਨਾ ਜਿਹੜਾ ਆਪਾਂ ਪਹਿਲਾਂ ਕੋਨਾ ਬਣਾਇਆ ਸੀਗਾ, ਆਹ ਆਪਾਂ ਇੱਧਰ ਨੂੰ ਲੈ ਕੇ ਜਾਣੀ ਹੈ ਪਲੇਟ। ਦੂਸਰੇ ਪੀਸ ਦੀ ਆਪਾਂ ਪਲੇਟ ਇੱਦਾਂ ਨਿਸ਼ਾਨੀ ਲਾ ਲੈਣੀ, ਆਪਾਂ ਦੇਖ ਲੈਣਾ ਇੱਥੇ ਸਾਢੇ ਤਿੰਨ ਆਉਂਦਾ ਆਪਣੇ ਕੋਲੇ, ਹਾਂਜੀ ਇੱਥੇ ਆ ਰਿਹਾ, ਇੱਥੇ ਲੈ। ਹੁਣ ਆਪਾਂ ਇੱਧਰੋਂ ਆਈ ਸਾਢੇ ਗਿਆਰਾਂ ਦੇਖ ਲੈਣਾ। ਬਾਕੀ ਤੁਸੀਂ ਸੂਈ ਨਾਲ ਵੀ ਉਧਰ ਉਹ ਕੱਢ ਸਕਦੇ ਹੋ, ਇਹਨਾਂ ਦੇ ਨੋਕ ਨਾਲ ਨਿਸ਼ਾਨੀਆਂ ਬਣਾ ਸਕਦੇ ਹੋ। ਤੇ ਇੱਧਰ ਆਪਾਂ ਹਾਂ ਸੱਤ ਇੰਚ ਦੀ ਕਰ ਲਈ, ਇੱਥੋਂ ਸਾਢੇ ਤਿੰਨ ਦੇਖ ਲੈਣਾ, ਇਹਨੂੰ ਵੀ ਇੱਦਾਂ ਮੈਚ ਕਰ ਦਾਂਗੇ। ਇੱਕ ਸੌਖਾ ਤਰੀਕਾ ਤੁਹਾਨੂੰ ਹੋਰ ਦੱਸਦੇ ਹਾਂ, ਜੇ ਤੁਸੀਂ ਦੂਸਰੇ ਫਰੰਟ ਤੇ ਪਲੇਟਾਂ ਲੈ ਕੇ ਜਾਣੀਆਂ ਹੋਣ, ਇਹਨੂੰ ਇਸ ਤਰ੍ਹਾਂ ਖੋਲੋ ਤੇ ਦੂਸਰੇ ਪੀਸ ਨੂੰ ਇਹਨੂੰ ਗੂੜੇ ਕਰ ਦਿਓ ਚਾਕ ਨੂੰ, ਤੇ ਜਦੋਂ ਆਪਾਂ ਦੂਸਰਾ ਪੀਸ ਐ ਪਲਟਾਵਾਂਗੇ ਉਧਰਲੇ ਪਾਸੇ ਨਿਸ਼ਾਨੀਆਂ ਵਗ ਜਾਣਗੀਆਂ। ਚਾਹੇ ਕੈਂਚੀ ਦੀ ਚੁੰਝ ਨਾਲ ਵੀ ਐਦਾਂ ਨਿਸ਼ਾਨੀਆਂ ਤੁਸੀਂ ਲਗਾ ਸਕਦੇ ਹੋ ਜੀ। ਇਹ ਇੱਧਰੋਂ ਐ ਨਿਸ਼ਾਨੀ ਹੋ ਗਈ, ਜਿਵੇਂ ਆਹ ਚੀਜ਼ ਦੇਖੋ ਉੱਤੇ ਆ ਗਈ। ਹੁਣ ਆਹ ਚੀਜ਼ ਦੀ ਆਪਾਂ ਨਿਸ਼ਾਨੀ ਬਣਾ ਦੇਣੀ ਇੱਧਰਲੇ ਪਾਸੇ, ਉੱਥੋਂ ਆਪਾਂ ਚੱਕ ਲਾਂਗੇ ਉਹ ਨਿਸ਼ਾਨੀਆਂ।
ਲਓ ਜੀ, ਫਿਰ ਆਪਣੀ ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ, ਇਹ ਚੀਜ਼ਾਂ ਤੁਸੀਂ ਐਂ ਦੇਖ ਲਓ। ਫਿਰ ਆਪਾਂ ਕਰਦੇ ਤੁਹਾਨੂੰ ਬਾਜੂ ਦੀ ਕਟਾਈ ਬਾਰੇ ਦੱਸ ਦਈਏ। ਇਹਦੇ ਵਿੱਚੋਂ ਜਿਹੜਾ ਬਚਦਾ ਕੱਪੜਾ ਆਪਣਾ ਆ ਆ ਗਿਆ ਜੀ, ਆ ਆਪਣਾ ਸਾਈਡ ਤੋਂ ਕਮੀਜ਼ ਦੇ ਨਾਲੋਂ ਕੱਪੜਾ ਲੈ ਗਿਆ ਸੀ। ਹੁਣ ਆਪਾਂ ਨੂੰ ਇਹਨਾਂ ਦੀ ਬਾਜੂ ਚਾਹੀਦੀ ਆ, ਵੀਹ ਇੰਚ ਇਹਨਾਂ ਦੀ ਲੰਬਾਈ ਹੈ ਜੀ ਬਾਜੂ ਦੀ, ਆਪਾਂ ਦੋ ਇੰਚ ਐਕਸਟਰਾ ਲਵਾਂਗੇ। ਲਓ ਜੀ, ਆਪਾਂ ਵੀਹ ਸਾਢੇ ਵੀਹ ਉਤਾਰ ਲਿਆ ਕੱਪੜਾ, ਮਾੜਾ ਮੋਟਾ ਕਾਨ ਕੂਨ ਚ ਹੁੰਦਾ। ਫਿਰ ਦੇਖੋ ਜੀ, ਆਪਾਂ ਇੱਥੇ ਤੱਕ ਇਹਦੇ ਨਾਲੋਂ ਪੀਸ ਦੇ ਇੱਕ ਪਾਸੋਂ ਆਪਾਂ ਕਮੀਜ਼ ਲਾ ਲਿਆ, ਇਧਰਲੇ ਪਾਸੋਂ ਆਪਾਂ ਬਾਜੂ ਲਾ ਲਈਆਂ। ਦੇਖੋ ਜੀ, ਇਹ ਬਾਜੂ ਹੋ ਗਈ ਆਪਣੀ ਕੱਲੀ ਕੱਲੀ। ਇਹਦੀ ਕਾਟ ਪਾਉਣ ਦਾ ਤੁਹਾਨੂੰ ਆਪਾਂ ਤਰੀਕਾ ਦੱਸਦੇ ਹਾਂ ਜੀ। ਚਾਹੇ ਤਾਂ ਤੁਸੀਂ ਕੀ ਕਰਨਾ, ਜਿਵੇਂ ਇੱਧਰ ਨੂੰ ਫੁੱਲਾਂ ਦਾ ਮੂੰਹ ਜਾਂਦਾ ਜੀ, ਦੇਖ ਤੁਹਾਨੂੰ ਸੌਖਾ ਸੌਖਾ, ਕਿਉਂ ਤੁਸੀਂ ਉਲਝ ਨਾ ਜਾਵੋ। ਇਸ ਤਰ੍ਹਾਂ ਆਪਾਂ ਤੁਹਾਨੂੰ ਪੀਸ ਮੈਂ ਉਵੇਂ ਇਕੱਠੇ ਧਰਨੇ ਵੀ ਧਰ ਦਿੰਦੀ, ਉਹ 'ਚ ਫੇਰ ਵੀ ਤੁਸੀਂ ਉਲਝ ਜਾਓਗੇ। ਤੇ ਤੁਸੀਂ ਨਾ ਨਿਸ਼ਾਨੀਆਂ ਬਣਾ ਲਓ ਵੀ ਉੱਪਰ ਜਾਂਦੇ ਆ ਫੁੱਲਾਂ ਦੇ ਮੂੰਹ, ਸਿੱਧੀ ਕਰਕੇ ਇਹਨਾਂ ਦੀ ਕਾਟ ਪਾਇਓ ਐ। ਤੇ ਆਹ ਚੀਜ਼ ਰੱਖ ਕੇ ਇਹ ਕੱਲੀ ਕੱਲੀ ਬਾਜੂ ਹੋ ਜਾਂਦੀ ਹੈ ਇੱਧਰਲੀ ਸਾਈਡ ਤੋਂ ਆਪਣੇ ਕੋਲੇ। ਆਪਾਂ ਨੂੰ ਐ ਫਲਾਵਰਾਂ ਦੇ ਮੂੰਹ ਸਿੱਧੇ ਰੱਖਣ ਲਈ ਨਾ ਆਪਾਂ ਨੂੰ ਇਦਾਂ ਕੱਪੜਾ ਧਰਨਾ ਪੈਂਦਾ ਜੀ। ਤੇ ਆਹ ਆਪਾਂ ਕਾਨ ਸੈੱਟ ਕਰ ਦਿਆਂਗੇ। ਇਹ ਇੱਧਰਲੋਂ ਪਾਸੋਂ ਫੇਰ ਆਪਾਂ ਹੁਣ ਇਹਨਾਂ ਦਾ ਮੋਢਾ ਆਪਾਂ ਨੂੰ ਪਹਿਲਾਂ ਆਪਾਂ ਚਾਰਾਂ ਪੀਸਾਂ ਦੀ ਕਾਟ ਇਕੱਠੀ ਪਾ ਦਿਆਂਗੇ, ਫਿਰ ਤੁਹਾਨੂੰ ਦੱਸਾਂਗੇ ਜਿਹੜੀ ਹਾਫ ਅੱਧੇ ਇੰਚ ਦੀ ਕਾਟ ਪਾਉਣੀ ਉਹ ਕਿਵੇਂ ਪਾਉਣੀ ਹੈ। ਹੁਣ ਆਪਾਂ ਇੱਥੇ ਤਿੰਨ ਇੰਚ ਦਾ ਨਿਸ਼ਾਨ ਲਾਵਾਂਗੇ, ਇਧਰਲੇ ਪਾਸੇ ਵੀ ਤਿੰਨ ਇੰਚ ਦਾ ਨਿਸ਼ਾਨ ਲਾਵਾਂਗੇ। ਹੁਣ ਆਪਾਂ ਕੀ ਕਰਨਾ, ਢਾਈ ਇੰਚ ਦਾ ਨਿਸ਼ਾਨ ਉਰੇ ਲੈ ਲੈਣਾ ਤੇ ਇਹਨੂੰ ਇਹਦੇ ਨਾਲ ਮੈਚ ਕਰ ਦੇਣਾ। ਤੁਹਾਨੂੰ ਜਮਾਂ ਸਾਰਾ ਪਿਓਰ ਸੌਖਾ ਸੌਖਾ ਤਰੀਕਾ ਦੱਸਿਆ। ਇਹ ਇੱਥੋਂ ਇਹ ਤੋਂ ਬਾਅਦ ਇਹ ਹੱਥ ਨਾਲ ਇਹ ਗਲਾਈ ਕਰ ਦੇਣੀ ਆ। ਤੇ ਅੱਗੇ ਆਪਾਂ ਇਹਨਾਂ ਦੀ ਬਾਜ਼ੂ ਦਾ ਮੂੰਹ ਰੱਖਣਾ, ਉਹ ਆਪਾਂ ਰੱਖਣਾ ਸੱਤ ਇੰਚ। ਤੇ ਅੱਗੇ ਤੁਸੀਂ ਆਹ ਕੂਹਣੀ ਜ਼ਰੂਰ ਨਾਪਣੀ ਆ, ਕੂਹਣੀ ਆਪਣੀ ਸਾਢੇ ਗਿਆਰਾਂ ਤੱਕ, ਇੱਥੇ ਆਪਾਂ ਉਹਨਾਂ ਦਾ ਰੱਖਣਾ ਛੇ ਇੰਚ। ਇਹ ਆਪਾਂ ਸਿੱਧੇ ਪਾਸੇ ਤਾਂ ਤੁਹਾਨੂੰ ਨਿਸ਼ਾਨੀਆਂ ਲਵਾਈਆਂ ਨੇ ਤਾਂ ਜੋ ਫਲਾਵਰਾਂ ਦੇ ਕੱਲੀ ਕੱਲੀ ਬਾਂਹ ਤੁਸੀਂ ਉਦੋਂ ਉਲਝੋ ਨਾ। ਇਹਨਾਂ ਦਾ ਮੋਢਾ ਸੀ ਆਪਣੇ ਕੋਲੇ ਸਾਢੇ ਅੱਠ, ਇੱਥੇ ਆਪਾਂ ਅੱਠ ਤੇ ਨਿਸ਼ਾਨੀ ਲਾਵਾਂਗੇ। ਤੇ ਆਹ ਚੀਜ਼ ਤੋਂ ਆਪਾਂ ਗਲਾਈ ਕਰਨੀ ਆ ਤੇ ਅੱਗੇ ਇੱਥੇ ਆਪਣਾ ਇਹਦੇ ਨਾਲ ਮੈਚ ਕਰ ਦੇਣਾ। ਜਿਹੜਾ ਥੋੜਾ ਥੋੜਾ ਐਕਸਟਰਾ ਕੱਪੜਾ ਇਹਨੂੰ ਆਪਾਂ ਇਦਾਂ ਇਦਾਂ ਕੱਟ ਕਰ ਦਿਆਂਗੇ। ਤੁਹਾਨੂੰ ਉਹ ਚੀਜ਼ ਦੱਸਦੇ ਆਪਾਂ।
ਵੀ ਇਹਦੀ ਹੁਣ ਕਿੱਦਾਂ ਉਹ ਕਰਨੀ ਆ, ਜਿਹੜੀ ਅੱਧੇ ਇੰਚ ਦੀ ਕਾਟ ਬਣਾਉਣੀ ਆ। ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਇਕੱਠੇ ਕੱਪੜੇ ਰੱਖਣ ਦਾ ਵੀ, ਕਈ ਵਾਰ ਉਲਝ ਜਾਂਦਾ ਬੰਦਾ, ਗਲਤ ਨਾ ਹੋ ਜੇ ਕਾਟ, ਆਪਣੇ ਕੋਲੇ ਕੱਪੜਾ ਥੋੜਾ ਹੁੰਦਾ। ਇਹਨੂੰ ਹੁਣ ਤੁਸੀਂ ਕੀ ਕਰਨਾ ਨਾ, ਜਿੱਧਰਲੇ ਪਾਸੇ ਆਪਾਂ ਸਿਲਾਈ ਲਾਉਣੀ ਹੁੰਦੀ ਆ, ਬੰਦ ਕਰਨਾ ਹੁੰਦਾ ਜਿੱਧਰਲੇ ਪਾਸੋਂ, ਇੱਕ ਤਾਂ ਬੰਦਾ ਫੋਲਡ ਵਾਲਾ ਪੀਸ ਆ ਗਿਆ, ਜਿੱਧਰਲੇ ਪਾਸੋਂ ਆਪਾਂ ਸਿਲਾਈ ਲਾ ਕੇ ਬੰਦ ਕਰਨਾ, ਉਹ ਦੋਨੇ ਆਪਸ ਵਿੱਚ ਇੱਧਰ ਮਿਲਾ ਲਓ। ਇਹ ਦੋਨੇ ਆਪਸ ਵਿੱਚ ਹੋ ਗਈਆਂ। ਇੱਧਰਲੇ ਪਾਸੋਂ ਹੁਣ ਤੁਸੀਂ ਇਹਦਾ ਅੱਧ ਲੈ ਕੇ, ਆਹ ਢਾਈ ਇੰਚ ਛੱਡ ਕੇ ਉਰੋਂ ਇਹਦਾ ਅੱਧ ਲੈ ਕੇ ਇੱਥੇ ਪੌਣੇ ਇੰਚ ਦੀ ਇੱਦਾਂ ਇੱਦਾਂ ਆਪਾਂ ਕਾਟ ਬਣਾ ਦੇਣਾ। ਬਸ ਆਹ ਪੱਤੇ ਦੀ ਇੱਕ ਡਰਾ ਹੋ ਜੇ, ਇਹ ਇੰਚ ਪੱਤੇ ਦੀ ਸ਼ੇਪ ਬਣ ਜੂ ਉਰੇ ਆਪਣੇ ਕੋਲ। ਹੁਣ ਇੱਧਰਲੇ ਪਾਸੇ ਆਪਾਂ ਆਹ ਢਾਈ ਇੰਚ ਛੱਡ ਕੇ ਇਹ ਇੱਥੋਂ ਆਪਾਂ ਇਹ ਇਹਨੂੰ ਇੱਦਾਂ ਸਾਪ ਲਾਂਗੇ, ਐ ਇੱਕ ਪੱਤਾ ਪੱਤੇ ਦਾ ਆਕਾਰ ਦੇ ਦਿਆਂਗੇ ਬਸ। ਆਹ ਜਿਹੜੇ ਪਾਸੇ ਸਿਉਣ ਲਾਉਣੀ ਆ, ਉਧਰਲੇ ਪਾਸੇ ਇਹ ਦੋਨੇ ਆਪਸ ਵਿੱਚ ਰੱਖ ਲੈਣੇ, ਜਿੱਧਰਲੇ ਪਾਸੋਂ ਆਪਾਂ ਸਿਲਾਈ ਬੰਦ ਕਰਾਂਗੇ। ਤੇ ਆਹ ਆਪਣਾ ਬੰਦ ਪਾਸਾ ਆ ਗਿਆ, ਤੇ ਆਹ ਜਿੱਧਰਲੇ ਪਾਸੇ ਆਪਾਂ ਸਿਲਾਈ ਮਾਰਨੀ ਆ, ਉਹ ਦੋਨੇ ਪਾਸੇ ਆਪਸ ਵਿੱਚ ਮਿਲਾ ਲਓ ਤੇ ਇੱਧਰ ਇੱਦਾਂ ਕੱਟ ਬਣਾ ਦਿਆਂਗੇ। ਜਿਵੇਂ ਆਹ ਵੀ ਇਸ ਦੀ ਮੈਂ ਤੁਹਾਨੂੰ ਬਣਾਈ ਦਿੰਨੀ ਆ, ਤੁਹਾਨੂੰ ਸਮਝ ਆ ਜਾਊ। ਉਹ ਤੁਸੀਂ ਨਿਸ਼ਾਨੀਆਂ ਉਵੇਂ ਲਾ ਕੇ ਉਵੇਂ ਸਾਰੀ ਕਾਟ ਬਣਾਇਓ। ਤੁਹਾਨੂੰ ਮਗਰਲੀ ਮੂਹਰਲੀ ਸਾਰੀ ਕਾਟ ਦੀਆਂ ਪਲੇਟਾਂ ਦੀਆਂ ਸਭ ਨਿਸ਼ਾਨੀਆਂ ਲਾ ਕੇ ਦੱਸੀਆਂ ਨੇਗੀਆਂ। ਆਹ ਦੇਖੋ ਜੀ, ਆਹ ਬਣ ਗਈ। ਹੁਣ ਇੱਧਰ ਵੀ ਆਏ, ਇੱਧਰਲਾ ਹੱਥ ਆਏ ਆ ਜਾਓ, ਇੱਦਾਂ ਵੀ ਬਣਾ ਲਓ। ਫਿਰ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ ਵੀ ਦੋਨੇ ਇਕੱਠੇ ਪੀਸਾਂ ਦੀ ਵੀ ਕਾਟ ਕਿਵੇਂ ਪਾ ਸਕੋ। ਜੇਕਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਨੂੰ ਲਾਈਕ ਕਰਨਾ। ਫੁੱਲ ਵੀਡੀਓ ਦੇਖਣ ਲਈ ਧੰਨਵਾਦ।